ਰਾਤ ਬਹਿ ਜਾਈਦਾ ਉੱਠ ਕੇ ਤੇ ਲੰਮੇ ਤੇ ਪਈਦਾ ਹੀ ਨਹੀਂਗਾ। ਦਿਨ ਲੰਘ ਜਾਂਦਾ, ਰਾਤ ਨਹੀਂ ਲੰਘਦੀ।
ਇਹ ਕਹਿੰਦੇ ਆ ਤੂੰ ਚੱਲ ਜਾ, ਮੈਂ ਇਕੱਲਾ ਰਹਿਣਾ, ਮੈਂ ਕਿੱਦਾਂ ਛੱਡ ਕੇ ਚੱਲ ਜਾ।
ਜੀ ਜੀ।
ਕਿਸੇ ਤੋਂ ਤਾਰਨੀ, ਝੋਨੇ ਫਸਲ ਤੋਂ ਤਾਰਨੀ ਆ ਤੇ ਫਸਲ ਤੇ ਮਰ ਗਈ ਆ।
ਸਾਰੇ ਤਾਂ ਆਪਣੇ ਘਰ ਛੱਡ ਕੇ ਜਾ ਰਹੇ ਨੇ, ਤੁਸੀਂ ਕਿਉਂ ਨਹੀਂ ਜਾ ਰਹੇ?
ਹਾਂਜੀ, ਡੁੱਬਾਂਗੇ ਤੇ ਫਿਰ ਨਾਲ ਹੀ ਤੇ ਡੁੱਬ, ਜੇ ਡੁੱਬ ਜੂ ਤਾਂ ਅਸੀਂ ਡੁੱਬ ਜਾਂਗੇ, ਤੇ ਛੱਡ ਕੇ ਨਹੀਂ ਜਾਣਾ।
ਮਤਲਬ ਜੇ Summer News ਦੀ ਟੀਮ ਇਸ ਸਮੇਂ ਸੁਲਤਾਨਪੁਰ ਲੋਧੀ ਦੇ ਬਾਹੂਪੁਰ ਦੇ ਵਿੱਚ ਆਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਪਿੰਡ ਹੈ ਜਿਹੜਾ ਕਿ ਪਿਛਲੇ 11 ਤਰੀਕ ਤੋਂ ਡੁੱਬਿਆ ਹੋਇਆ ਹੈ। ਅਸੀਂ ਇਸ ਟਾਈਮ ਪਿੰਡ ਦੇ ਵਿਚਕਾਰ ਹਾਂ, ਜਿੱਥੇ ਇੱਕੋ ਘਰ ਹੈ ਜਿਹੜਾ ਰਹਿ ਗਿਆ। ਬਾਕੀ ਤੁਸੀਂ ਆਲੇ ਦੁਆਲੇ ਦੇਖੋਗੇ ਕਿ ਪੂਰਾ ਪਾਣੀ ਨਾਲ ਭਰਿਆ ਹੈ। 10-10 12-12 ਫੁੱਟ ਪਾਣੀ ਜਿਹੜਾ ਇੱਥੇ ਖੜਾ ਹੋ ਚੁੱਕਾ ਹੈ। ਤੇ ਮੇਰੇ ਨਾਲ ਜਿਹੜੇ ਇਸ ਘਰ ਦਾ ਜਿਹੜਾ ਪਰਿਵਾਰ ਦੇ ਜਿਹੜੇ ਮੈਂਬਰ ਹੈ, ਉਹ ਪਿਛਲੇ 12 ਤੋਂ 15 ਦਿਨ ਤੋਂ ਇੱਥੇ ਰਹਿ ਰਹੇ ਨੇ, ਉਹ ਪਾਣੀ ਦੇ ਵਿੱਚ ਰਹਿ ਰਹੇ ਨੇ ਇੱਥੇ। ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਇਸ ਪਰਿਵਾਰ ਨਾਲ। ਹਾਂਜੀ ਅਵਤਾਰ ਸਿੰਘ ਜੀ, 11 ਤਰੀਕ ਜਦੋਂ ਹੜ੍ਹ ਆਏ ਤੇ ਉਸ ਤੋਂ ਬਾਅਦ ਤੁਸੀਂ ਫਿਰ ਘਰ ਛੱਡ ਕੇ ਗਏ ਨਹੀਂ?
ਹਾਂਜੀ ਹਾਂਜੀ। ਨਹੀਂ, ਅਸੀਂ 11 ਤਰੀਕ 6 ਵਜੇ ਬੰਨ ਟੁੱਟਾ ਵਾ ਤੇ ਉਦੋਂ ਤੋਂ ਟੁੱਟਾ ਤੇ ਉਦੋਂ ਤੋਂ ਅਸੀਂ ਘਰੇ ਹੀ ਆ।
ਜੀ ਜੀ
ਤੇ ਆਓ ਜਾਈ ਚੱਲ ਜਾਂਦੀ, ਬੇੜੀ ਮਿਲ ਗਈ ਸੀ, ਬੇੜੀ ਤੇ ਚੱਲ ਜਾਈਦਾ ਉਧਰ ਪਾਰ, ਚੱਲ ਕੇ ਘਰੇ ਆ ਗਏ।
ਜੀ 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 ਜੀ
ਡਰ ਤੇ ਬਹੁਤ ਲੱਗਦਾ, ਚੜ੍ਹਦਾ ਚੜ੍ਹਦਾ ਚੜ੍ਹ ਗਿਆ ਪਾਣੀ ਬਹੁਤ ਜ਼ਿਆਦਾ।
ਜੀ
ਤੇ ਚਲੋ ਸਰਕਾਰਾਂ ਗਾੜੀ ਦਿੰਦੀਆਂ ਵੀ ਆ, ਰਾਸ਼ਨ ਪਾਣੀ ਆਉਂਦਾ ਵੀ ਆ, ਬਾਬੇ ਵੀ ਬਹੁਤ ਸੇਵਾ ਕਰਦੇ ਆ।
ਜੀ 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 ਜੀ
ਤੇ ਰਾਣਾ ਸਾਹਿਬ ਦਾ ਵੀ ਸਿਪ ਆਇਆ, ਉਹ ਬੋਲਿਆ ਅੱਜ ਸਵੇਰੇ ਵੀ ਤੁਹਾਡਾ ਡੰਗਰ ਲੈ ਜਾਈਏ ਕੱਢ ਕੇ, ਟਰੈਕਟਰ ਲੈ ਜਾਈਏ।
ਜੀ
ਮੈਂ ਉਹਨਾਂ ਨੂੰ ਬੋਲਿਆ ਵੀ ਤੁਸੀਂ ਪਹਿਲਾਂ ਜਿਹੜੇ ਡੰਗਰ ਜ਼ਿਆਦਾ ਪਾਣੀ ਵਿੱਚ ਗਲੇ ਆ ਨਾ ਲੋਕਾਂ ਦੇ ਫੈਰ, ਉਹ ਲੈ ਆਓ ਤੇ ਬਾਅਦ ਵਿੱਚ ਮੇਰਾ ਲੈ ਜਾਓ ਕੱਢ ਕੇ।
ਜੀ। ਕਿੰਨੀ ਕੁ ਜ਼ਮੀਨ ਸੀ ਤੁਹਾਡੀ ਇੱਥੇ ਜਿਹੜੀ ਪੂਰੀ ਡੁੱਬੀ ਪਈ ਇਸ ਟਾਈਮ?
ਜ਼ਮੀਨ ਸਾਡੀ ਤੇ ਜਾਂ ਸਾਰੀ?
ਜੀ, ਕਿੰਨੇ ਕਿੱਲੇ ਹੈਗੇ ਤੁਹਾਡੇ?
ਸਾਡੇ ਕੋਲ ਤਾਂ 10 ਕਿੱਲੇ ਥਾਂ ਵਾ, 10 ਕਿੱਲੇ ਪੂਰੇ ਪੂਰੇ ਡੁੱਬੇ, ਘਰ ਵੀ ਡੁੱਬਿਆ ਪਿਆ ਜੀ ਸਾਰਾ।
10 ਕਿੱਲੇ ਜਿਹੜੇ ਹੈਗੇ ਤੁਹਾਡੇ ਪੂਰੀ ਤਰ੍ਹਾਂ ਡੁੱਬ ਗਏ? ਅੱਛਾ ਜੀ। ਕਿੰਨੇ ਕਿੰਨੇ ਫੁੱਟ ਪਾਣੀ ਸੀ ਤੁਹਾਡਾ ਜਦੋਂ?
ਘਰ ਵੀ ਪਾਣੀ 8-9 ਫੁੱਟ ਪਾਣੀ ਤੋਂ ਉਤਰੇ ਹੁਣ।
ਅੱਛਾ, 8-9 ਫੁੱਟ ਪਾਣੀ ਦੇ ਡੁੱਬ ਗਿਆ ਸੀਗਾ।
8 ਹਾਂਜੀ ਡੁੱਬ ਗਿਆ, ਤੇੜਾਂ ਪੈ ਗਈਆਂ।
ਪਰ ਤੁਸੀਂ ਉਸ ਟਾਈਮ ਫਿਰ ਛੱਤ ਤੇ ਆ ਗਏ ਸੀ?
ਹਾਂ, ਨਹੀਂ ਅਸੀਂ ਛੱਤ ਤੇ ਆ ਗਏ ਹਾਂ ਜਾਂ ਥੋੜ੍ਹਾ ਜਿਹਾ ਸੁੱਕਾ ਥਾਂ ਤਾਂ ਆ ਗਏ ਹਾਂ, ਰਾਤ ਬਹਿ ਜਾਈਦਾ ਉੱਠ ਕੇ, ਬੈਠੇ ਰਹੀਦਾ ਬਸ, ਲੰਮੇ ਤੇ ਪਈਦਾ ਹੀ ਨਹੀਂਗਾ।
ਜੀ। ਕਿੰਨਾ ਕੁ ਡਰ ਲੱਗਦਾ ਪਾਣੀ ਜੀ?
ਡਰ ਬਹੁਤ ਲੱਗਦਾ ਜੀ, ਦਿਨ ਲੰਘ ਜਾਂਦਾ, ਰਾਤ ਨਹੀਂ ਲੰਘਦੀ।
ਰਾਤ ਨਹੀਂ ਲੰਘਦੀ?
ਰਾਤ ਨਹੀਂ ਲੰਘਦੀ, ਰਾਤ ਔਖੀ ਲੰਘਦੀ, ਕੋਈ ਦਿਖਦਾ ਕੁਛ ਨਹੀਂ।
ਰਾਤ ਕਿੰਨੀ ਕੁ ਔਖੀ ਲੱਗਦੀ ਜੋ? ਜੀ
ਤੇ ਦਿਨੇ ਤੇ ਚੱਲ ਕੋਈ ਆ ਗਿਆ, ਕੋਈ ਬਾਬਾ ਜੀ ਆ ਗਏ, ਕੋਈ ਪ੍ਰਸ਼ਾਦਾ ਪਾਣੀ ਜਾਂ ਕੋਈ ਸੌਦਾ ਪਾਣੀ, ਤੇ ਉਹ ਆ ਕੇ ਤੇ ਚਲੋ ਟਾਈਮ ਦੇਖ ਲਈਦਾ ਪਿਆ ਦੂਰ ਤੱਕ, ਤੇ ਰਾਤ ਨਹੀਂ ਦਿਖਦਾ ਕੁਝ।
ਜੀ ਜੀ। ਰਾਤ ਜਦੋਂ ਪਾਣੀ ਜਦੋਂ ਵੱਧਦਾ ਹੈ ਉਦੋਂ ਕਿੱਦਾਂ ਦਾ ਡਰ ਲੱਗਦਾ?
ਹਾਂਜੀ, ਬਹੁਤ ਡਰ ਲੱਗਦਾ ਜੀ, ਹੁਣ ਕੀ ਕਰਾਂ ਜੇ ਜ਼ਿਆਦਾ ਅੰਦਰ ਵੜ ਗਿਆ ਤੇ।
ਜੀ।
3 ਕੁ ਇੰਚੀ ਅੰਦਰ ਵੜਨ ਤੋਂ ਰਾਤ ਰਹਿ ਗਿਆ ਤੇ ਉਦੋਂ ਬਾਅਦ ਥੋੜਾ ਜਿਹਾ ਘਟਿਆ ਵਾ, ਘਟਿਆ ਵਾ ਪਾਣੀ ਥੋੜਾ ਜਿਹਾ, ਤਾਂ ਅੰਦਰ ਨਹੀਂ ਵੜਿਆ।
ਅੱਛਾ ਜੀ। ਅੱਛਾ ਜੀ। ਜੀ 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 ਜੀ।
ਤੇੜਾਂ ਤੂੜਾਂ ਆਈਆਂ, ਅੰਦਰ ਪਾਟੇ ਪਏ ਆ। ਹਾਂਜੀ।
ਕਿੰਨਾ ਕੁ ਡਰ ਲੱਗ ਰਿਹਾ ਹੜ੍ਹ ਤੇ? ਤੁਹਾਡਾ ਦੇਖਿਆ ਕਿ ਪੂਰਾ ਇਹ ਇਲਾਕਾ ਡੁੱਬਿਆ ਪਿਆ, ਸਿਰਫ ਤੁਹਾਡਾ ਹੀ ਘਰ ਹੈ ਜਿਹੜਾ ਇੱਥੇ ਬਚਿਆ ਹੋਇਆ ਇਸ ਟਾਈਮ।
ਸਰ ਡਰ ਤੇ ਬਹੁਤ ਲੱਗਦਾ, ਪਰ ਜਾਣ ਨੂੰ ਦਿਲ ਨਹੀਂ ਕਰਦਾ ਕਿਤੇ।
ਜੀ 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 ਜੀ
ਕਹੀਦਾ ਘਰੇ ਰਹੀਏ। ਇਹ ਕਹਿੰਦੇ ਆ ਤੂੰ ਚੱਲ ਜਾ, ਮੈਂ ਇਕੱਲਾ ਰਹਿਣਾ, ਮੈਂ ਕਿੱਦਾਂ ਛੱਡ ਕੇ ਚੱਲ ਜਾ।
ਜੀ ਜੀ ਜੀ
ਬੱਚੇ ਕੱਢੇ ਹੋਏ ਆ, ਨੂੰਹ ਆ, ਪੋਤਾ ਪੋਤਰਾ ਵਾ, ਉਹ ਬਾਹਰ ਕੱਢੇ ਹੋਏ ਆ। ਆਪ ਹੁਣ ਫਿਰ ਕੀ ਕਰੀਏ? ਟਰੈਕਟਰ ਵਾ 10 ਲੱਖ ਦਾ ਲਿਆ ਕਰਜ਼ੇ ਤੇ, ਕਰਜ਼ੇ ਤੇ ਲਿਆ, ਚੁੱਕ ਕੇ, ਕਰਜ਼ਾ ਹੀ ਚੁੱਕ ਕੇ ਲਿਆ, ਜੇ ਕਿਸ਼ਤਾਂ ਤਾਰਨੀਆਂ, ਲੋਨ ਤੇ ਲਿਆ ਹੋਇਆ।
ਜੀ। ਅੱਛਾ ਜੀ। ਜੀ ਜੀ।
ਤੇ ਫਿਰ ਜਿੱਦਾਂ ਗਾਈਆਂ ਮੱਝਾਂ ਵਾ, ਕਿੱਥੇ ਖੜਾਂਗੇ ਇਹਨਾਂ ਨੂੰ, ਦਿੱਕਤ ਵਾ।
ਜੀ ਜੀ ਜੀ
ਤੇ ਹੁਣ ਕਰਜ਼ੇ ਆ, ਜਿੱਦਾਂ ਸਰਕਾਰ ਵਾ ਕਰਜ਼ੇ ਮਾਫ ਕਰੇ, ਕੋਈ ਸਾਨੂੰ ਮੁਆਵਜ਼ਾ ਦੇਵੇ, ਕੋਈ ਹੈਲਪ ਸਾਡੀ ਕਰੇ।
ਜੀ ਜੀ।
ਬਾਕੀ ਹੁਣ ਜਿੰਨਾ
ਜਿਵੇਂ ਸੇਵਾਦਾਰ ਇੱਥੇ ਬੜੇ ਸੇਵਾ ਕਰ ਰਹੇ ਨੇ, ਸਰਕਾਰ ਨੇ ਕਈ ਇੱਥੇ ਬੇੜੀਆਂ ਵੀ, ਬੇੜੇ ਲਾਏ ਹੋਏ ਨੇ ਜਿਹੜੇ ਕਿ ਇੱਥੇ ਸਮੱਗਰੀ ਪਹੁੰਚਾ ਰਹੇ ਨੇ।
ਹਾਂਜੀ ਹਾਂਜੀ
ਸੇਵਾ ਤੇ ਬਹੁਤ ਕਰਦੇ
ਕਿ ਤੁਹਾਡੇ ਕੋਲ ਸਮੱਗਰੀ ਆ ਰਹੀ ਹੈ?
ਹਾਂਜੀ, ਆ ਰਹੀ ਜੀ, ਆ ਰਹੀ ਹੈ, ਸਰਕਾਰੀ ਵੀ ਆ ਰਹੀ ਆ,
ਉਹ ਆ
ਜੀ ਜੀ
ਬਾਬਾ ਜੀ ਦਿੰਦੇ ਆ ਸਮੱਗਰੀ, ਸਾਰਾ ਕੁਝ ਆਉਂਦਾ ਵਾ, ਸੁੱਕੀ ਸੌ ਰਸਤ ਵੀ ਆਉਂਦੀ ਆ, ਦੁੱਧ ਵੀ ਸੁੱਕਾ ਆਉਂਦਾ ਵਾ, ਤੇ ਕੋਈ ਕਿਸੇ ਗੱਲ ਦੀ ਕਮੀ ਨਹੀਂ।
ਜੀ ਜੀ
ਅਸਲ ਜੋ ਵੀ ਸੁਲਤਾਨਪੁਰ ਦੇ ਅਫਸਰ ਆ ਦੇ ਕੇ ਜਾਂਦੇ ਆ, ਦੋ ਤਿੰਨ ਵਾਰੀ ਮੇਰੇ ਘਰੇ ਦੇ ਕੇ ਗਏ ਆ।
ਜੀ ਜੀ ਜੀ।
ਹਾਂਜੀ।
ਕਿੰਨੇ ਪਰਿਵਾਰ ਦੇ ਤੁਹਾਡੇ ਮੈਂਬਰ ਸੀਗੇ ਜਿਹੜੇ ਇੱਥੋਂ ਹੁਣ ਤੁਸੀਂ ਜਿਹੜੇ ਭੇਜੇ, ਜਿਹੜੇ ਤੁਹਾਡੇ ਬੇਟੇ ਹੈ, ਤੁਹਾਡੇ ਜਿਹੜੀਆਂ ਨੂੰਹਾਂ ਨੇ, ਕਿੰਨੇ ਤੁਸੀਂ?
ਇੱਕ ਮੇਰਾ ਬੇਟਾ ਤੇ ਇੱਕ ਪੋਤਰਾ, ਇੱਕ ਨੌ ਪਾਰ ਆ, ਇੱਕ ਭਰਾ ਵਾ, ਉਹਦਾ ਸਾਰਾ ਪਰਿਵਾਰ ਤਿੰਨ ਚਾਰ ਜੀ ਉਹ ਵੀ ਬਾਹਰ ਆ, ਬਾਹਰ
ਜੀ ਜੀ ਜੀ
ਇਹ ਵਾ ਇੱਕ
ਵਾ।
ਜੀ
ਇਹ ਵਾ
ਇੱਕ ਭਰਾ ਹੋਰ ਆ, ਉਹਦਾ ਵੀ ਤਿੰਨ ਚਾਰ ਜੀ ਉਹ ਵੀ ਬਾਹਰ ਪਾਰ ਗਏ ਆ, ਤੇ ਅਸੀਂ ਆ ਦੋ ਚਾਰ ਜਾਣੇ ਇੱਥੇ ਰਹੇ ਆ
ਜੀ
ਇਹ ਵੀ
ਡੇਰੇ
ਜੀ ਜੀ
ਦੋ ਜਾਣੇ ਇਹ ਆ
ਦੇ ਉੱਤੇ।
ਜੀ।
ਕੁੜੇ,
ਕਿੰਨਾ ਕੁ ਨੁਕਸਾਨ ਹੋ ਚੁੱਕਾ ਤੁਹਾਨੂੰ?
ਨੁਕਸਾਨ ਤੇ ਫਸਲ ਦਾ ਵੀ ਬਹੁਤ ਹੋ ਚੁੱਕਾ ਸਾਰੀ ਦਾ ਹੀ।
ਜੀ ਜੀ
ਉਹਦਾ ਕੋਈ ਸਰਕਾਰ ਮੁਆਵਜ਼ਾ ਮੂਜਬਾ ਦਵੇ, ਚੱਲ ਗਾਂਹ ਕੋਈ ਫਿਰ ਪੈਲੀ ਪੂਲੀ ਕਿਤੇ ਫਸਲ ਫੁਸਲ ਬੀਜ ਲਾਂਗੇ, ਤੇ ਮਕਾਨ ਵੀ ਸਾਰੇ ਕਿਰਾਏ ਹੋ ਗਏ ਆ।
ਜੀ ਜੀ। ਜਿਵੇਂ ਦੱਸ ਰਹੀ ਸੀ ਕਿ ਤੁਸੀਂ ਟਰੈਕਟਰ ਜਿਹੜਾ ਹੈਗਾ ਉਹ ਕਰਜ਼ੇ ਤੇ ਲਿਆ ਹੈ।
ਹਾਂਜੀ ਹਾਂਜੀ, ਕਰਜ਼ੇ ਤੇ ਲਿਆ।
ਜੀ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਸਰਕਾਰਾਂ ਇਹਦਾ ਮੁਆਵਜ਼ਾ ਦੇਣ ਤਾਂ?
ਹਾਂਜੀ। ਕੋਈ ਮੁਆਵਜ਼ਾ ਦਵੇ, ਕੋਈ ਸਾਨੂੰ ਕੋਈ ਮਾਫ ਮੂਫ ਕਰ ਦੇਣਾ ਤੇ ਬਾਜਵਾਂ ਕਿਸ਼ਤ ਆਊਗੀ, ਕਿੱਥੋਂ ਤਾਰਾਂਗੇ?
ਹੂੰ ਜੀ
ਜਿੱਦਾਂ ਕਰਜ਼ੇ ਅੱਗੇ ਵੀ ਚੁੱਕੇ ਹੋਏ ਆ, ਲਿਮਟ ਵੀ ਚੁੱਕੀ ਹੋਈ ਆ, ਉਹ
ਅੱਗੇ ਵੀ ਚੁੱਕਿਆ ਹੀ ਆ।
ਜੀ ਜੀ
ਹਾਂਜੀ ਹਾਂਜੀ,
ਵੀ ਮਾਫ ਕਰ ਦੇਣਾ।
ਜੀ
ਤੇ ਕਿਸ਼ਤ ਤਾਰਨੀ ਝੋਨੇ ਫਸਲ ਤੋਂ ਤਾਰਨੀ ਆ, ਤੇ ਫਸਲ ਤੇ ਮਰ ਗਈ ਆ, ਤੇ ਹੁਣ ਕੀ ਕਰਾਂਗੇ, ਸਿਆਲ ਆਪਣਾ ਕਿੱਦਾਂ ਕੱਢਾਂਗੇ?
ਜੀ ਜੀ। ਫਿਰ ਉਹੀ ਗੱਲ ਕਰਾਂਗੇ ਤੁਹਾਡੇ ਨਾਲ ਦੁਬਾਰਾ, ਜਿਵੇਂ ਹੜ੍ਹ ਆਏ ਹੈ ਤੇ ਸਾਰੇ ਤਾਂ ਆਪਣੇ ਘਰ ਛੱਡ ਕੇ ਜਾ ਰਹੇ ਨੇ, ਤੁਸੀਂ ਕਿਉਂ ਨਹੀਂ ਜਾ ਰਹੇ ਛੱਡ ਕੇ?
ਹਾਂਜੀ ਹਾਂਜੀ ਅਸੀਂ ਇਸ ਕਰਕੇ ਨਹੀਂ ਜਾ ਰਹੇ ਜੀ, ਇੱਕ ਤਾਂ ਮੇਰਾ ਮਾਲ ਡੰਗਰ ਘਰੇ ਆ, ਇੱਕ 10 ਲੱਖ ਦਾ ਟਰੈਕਟਰ ਮੇਰਾ ਘਰੇ ਖੜਾ ਵਾ, ਜੇ ਆਪ ਛੱਡ ਕੇ ਚਲਾ ਜਾਂਦਾ ਜੀ ਨੂੰ ਕੁਛ ਹੋਈ ਜਾਂਦਾ, ਤੇ ਜੇ ਇੱਥੇ ਰਹਿ ਗਿਆ ਤੇ ਮੈਂ ਪਾਰ ਚੱਲ ਜਾਊਂਗਾ ਤੇ ਫਿਰ ਕਿਸ ਤਰ੍ਹਾਂ ਹੋਊਗੀ,
ਅੱਛਾ ਜੀ। ਜੀ ਜੀ ਜੀ।
ਪਾਣੀ 'ਚ ਡਿੱਗ ਜੂਗਾ
ਤੇ ਜੇ ਡੁੱਬਾਂਗੇ ਤੇ ਫਿਰ ਨਾਲ ਹੀ ਤੇ ਡੁੱਬ, ਜੇ ਡੁੱਬ ਜੂ ਤਾਂ ਅਸੀਂ ਵੀ ਡੁੱਬ ਜਾਂਗੇ, ਤੇ ਛੱਡ ਕੇ ਨਹੀਂ ਜਾਣਾ।
ਮਤਲਬ ਜੇ ਪਸ਼ੂ ਤੇ ਟਰੈਕਟਰ ਟੁਕਟਰ ਤੁਹਾਡੀ ਜਾਨ ਹੈ ਉਹਨਾਂ ਦੇ ਤੁਸੀਂ,
ਨਾ।
ਜਾਨ ਮਾਂ ਜੀ, ਜਾਨ ਮਾਂ ਜੀ, ਨਾਲ ਹੀ ਡੁੱਬਾਂਗੇ ਫਿਰ।
ਜੇ ਉਹ ਡੁੱਬੇ ਤੇ ਤੁਸੀਂ ਨਾਲ ਡੁੱਬੇ, ਇਹ ਨਹੀਂ ਛੱਡ ਕੇ ਜਾ ਸਕਦੇ।
ਹਾਂਜੀ, ਇਹ ਛੱਡ ਕੇ ਨਹੀਂ ਜਾਣਾ।
ਹੁਣ ਕਿਹੜੇ ਕਿਹੜੇ ਸੱਪ ਆਉਂਦੇ, 2-2 3-3 ਮੀਟਰ ਦੇ ਸੱਪ ਆਉਂਦੇ ਆ।
ਹਾਂਜੀ,
ਅੱਛਾ, ਸੱਪ ਆਉਂਦੇ ਆ ਇੱਥੇ?
ਬਹੁਤ ਸਭ
ਹਾਂ, ਅੱਗੇ ਮੈਂ ਬਹੁਤ ਡਰਦੀ ਹਾਂ ਸੱਪਾਂ ਤੋਂ, ਹੁਣ ਮੇਰਾ ਵੀ ਡਰ ਲਹਿ ਗਿਆ, ਭਜਾ ਦਿੰਨੀ ਡੰਡਾ ਲੈ ਕੇ, ਡੰਡਾ ਲੈ ਕੇ ਭਜਾ ਦਿੰਨੀ, ਹੁਣ ਮੇਰਾ ਵੀ ਡਰ ਰਹਿ ਗਿਆ।
ਅੱਛਾ ਜੀ। ਅੱਛਾ, ਤੁਸੀਂ ਸੱਪ ਨੂੰ ਡੰਡਾ ਲੈ ਕੇ ਭਜਾ ਦਿੰਦੇ?
ਕੀ ਕਰਾਂਗੇ, ਡਰ ਲੱਥੂਗਾ ਹੀ ਇੱਥੇ।
ਜੀ
ਅੱਗੇ ਡਰ ਲੱਗਦਾ ਸੀ, ਹਾਏ ਸੱਪ ਦੰਦੀ ਵੜ ਦੂ, ਆਹ ਕਰੂਗਾ, ਹੁਣ ਫਿਰ ਕੀ ਕਰਾਂਗੇ।
ਜੀ। ਸੱਪ ਆਉਂਦੇ 2-2 3-3 ਮੀਟਰ ਦੇ, ਤੇ ਫਿਰ ਤੁਸੀਂ ਆਪ ਹੀ ਭਜਾ ਦਿੰਦੇ ਹੋ?
ਹਾਂਜੀ ਹਾਂਜੀ, ਫਿਰ ਭਜਾਉਂਦੇ, ਡੰਡਾ ਲੈ ਕੇ ਭਜਾ ਦਿੰਦੇ। ਕਿਸੇ ਵੇਲੇ ਮੈਂ ਇਕੱਲੀ ਵੀ ਹੁੰਦੀ ਘਰ, ਜਿੱਦਾਂ ਇਹ ਉੱਥੇ ਚਲ ਜਾਂਦੇ ਪੁਲ ਤੇ, ਰਾਸ਼ਨ ਪਾਣੀ ਕੋਈ ਮੱਝਾਂ ਦਾ ਚਾਰਾ ਵਗੈਰਾ ਆਪਦਾ ਸੌਦਾ ਪਾਣੀ ਮਿਲ ਜਾਂਦਾ, ਚਲ ਜਾਂਦੇ, ਫਿਰ ਮੈਂ ਇਕੱਲੀ ਕਿਸੇ ਵੇਲੇ ਘਰ ਹੀ ਹੁੰਦੀ ਹਾਂ।
ਹਾਂ ਜੀ ਜੀ ਜੀ। ਹਾਂਜੀ ਅਵਤਾਰ ਸਿੰਘ ਜੀ, ਜਿਹੜਾ ਹੜ੍ਹਾਂ ਤੋਂ ਆਉਣ ਤੋਂ ਬਾਅਦ ਕਿੰਨਾ ਕੁ ਨੁਕਸਾਨ ਹੋ ਚੁੱਕਾ ਤੁਹਾਡੇ ਘਰ 'ਚ?
ਨੁਕਸਾਨ ਦੇਖੋ ਘਰ ਦੇ ਵਿੱਚ ਅਸੀਂ ਆਹ ਤੇੜਾ ਦੇਖੋ ਉੱਤੋਂ ਪੈ ਗਿਆ ਵਾ, ਥੱਲੇ ਨੀਚੇ ਤੁਰਿਆ ਆਉਂਦਾ ਤੇ ਨੀਚੇ ਨੀਚੇ ਹੋ ਜਾਂਦਾ, ਦੇਖੋ ਆਹ ਸਾਰਾ ਬਹਿ ਗਿਆ ਥੱਲੇ।
ਅੱਛਾ, ਨੀਚੇ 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 ਨੂੰ ਹੋਈ ਜਾਂਦਾ ਘਰ। ਅੱਛਾ ਜੀ।
ਹਾਂਜੀ, ਆਹ ਵੇਖੋ ਆਹ ਤੀੜਾਂ ਪੈਂਦੀਆਂ ਜਾਂਦੀਆਂ, ਦੇਖੋ ਆਹ ਸਾਰੇ ਸਲਾਬ ਨਾਲ ਆਹ ਸਾਰੇ
ਇਹ ਸਾਰੀ ਤਰੇੜ ਪੈ ਗਈ ਹੈ ਇਹਦੇ 'ਚ।
ਆਹ ਵੀ ਪਈ ਦੇਖੋ, ਆਹ ਦੇਖ
ਜੀ। ਆਹ ਦੇਖੋ, ਆਹ ਜਿਹੜਾ ਹੈ ਪੂਰੀ ਤਰ੍ਹਾਂ ਇਹ ਟੁੱਟ ਚੁੱਕਾ ਹੈ ਨਾ, ਇਹ ਤਰੇੜ ਆ ਚੁੱਕੀ ਹੈ ਇਸ ਘਰ 'ਚ, ਇਹ ਸਾਰੀ ਦਰਾਰ ਆ ਚੁੱਕੀ ਹੈ ਇਸ ਘਰ 'ਚ, ਪੂਰੀ ਤਰ੍ਹਾਂ ਘਰ ਮਤਲਬ ਪੂਰੀ ਤਰ੍ਹਾਂ ਟੁੱਟ ਚੁੱਕਾ ਹੈ, ਕਿਸਮ ਦਾ ਪੂਰਾ ਦਰਾਰ ਹੋ ਜਾਂਦੀ ਹੈ।
ਪੂਰੀ। ਹਾਂਜੀ ਹਾਂਜੀ ਹਾਂਜੀ,
ਇਹ ਤੇ ਇੱਕ ਕਿਸਮ ਦਾ ਇਹ ਰਿਪੇਅਰ ਵੀ ਹੋਊਗਾ ਕਿ ਇਹਨੂੰ ਦੁਬਾਰਾ ਹੀ ਬਣਾਉਣਾ ਪਊਗਾ ਤੁਹਾਨੂੰ ਇੱਕ ਵਾਰ?
ਵੇਖੋ ਜੀ, ਹੁਣ ਮਹਾਰਾਜ ਦੇ ਕਰਮ ਦਾ ਜੇ ਪਾਣੀ ਲੱਥੂਗਾ ਕੀ ਦਾ ਕੀ ਹੋਣਾ, ਕੋਈ ਆਊ ਤੇ ਕਿੱਥੋਂ ਕਰਾਂਗੇ? ਝੋਨਾ ਤਾਂ ਮਾਰਿਆ ਗਿਆ ਤੇ ਪੈਸਾ ਕਿੱਥੋਂ ਲਾਵਾਂਗੇ?
ਜੀ।
ਕਰਜ਼ਾ ਤਾਂ ਅੱਗੇ ਚੁੱਕ ਚੁੱਕ ਕੇ ਲਾਇਆ।
ਆ ਕੋਈ ਸਰਕਾਰ।
ਜੀ।
ਹਾਂਜੀ, ਕੋਈ ਸਰਕਾਰ ਕੋ ਦਊਗੀ, ਮੁਆਵਜ਼ਾ ਮੁਆਵਜ਼ਾ ਦਵੇ, ਚਲੋ ਥੋੜਾ ਬਹੁਤਾ ਸਿਆਲ ਕਣਕ ਪੱਠਾ ਬੀਜ ਲਾਂਗੇ ਤੇ ਅਜੇ ਉਹਨੇ ਚਿਰ ਕੋਈ ਗੱਲਬਾਤ ਨਹੀਂ।
ਜੀ। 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 ਜੀ।
ਹਾਂਜੀ, ਅੱਜ ਤਾਂ ਹੁਣ ਬੈਠੇ ਆ, ਸੌਦਾ ਬਾਬੇ ਦੇ ਦਿੰਦੇ ਜਾਂ ਸਰਕਾਰ ਦੇ ਖਾ ਲਈਦਾ, ਇਹੋ ਕੁਛ ਹੀ ਆ, ਹੋਰ ਤਾਂ ਕੁਛ ਹੈ ਨਹੀਂ।
ਤੁਸੀਂ ਦੇਖ ਸਕਦੇ ਹੋ ਕਿ ਇੱਕ ਪਰਿਵਾਰ ਹੈ ਜਿਹੜਾ ਕਿ ਇਸ ਟਾਈਮ ਪੂਰੇ ਹੜ੍ਹ ਤੁਸੀਂ ਦੇਖਦੇ ਹੋ ਚਾਰੋਂ ਤਰਫ ਜਿਹੜਾ ਹੈਗਾ ਪਾਣੀ ਪਾਣੀ ਹੈ, ਲੇਕਿਨ ਇਹ ਪਰਿਵਾਰ ਕਹਿੰਦਾ ਹੈ ਕਿ ਜਿਹੜਾ ਸਾਡੀ ਜਿਹੜੀ ਜਾਨ ਹੈ ਉਹ ਸਾਡੇ ਪਸ਼ੂਆਂ, ਸਾਡੇ ਟਰੈਕਟਰਾਂ 'ਚ, ਸਾਡੇ ਸਮਾਨ 'ਚ ਵਸੀ ਹੈ। ਜੇ ਸਾਡਾ ਸਮਾਨ ਡੁੱਬੇਗਾ ਤੇ ਅਸੀਂ ਉਹਦੇ ਨਾਲ ਹੀ ਡੁੱਬਾਂਗੇ, ਲੇਕਿਨ ਅਸੀਂ ਉਹਨੂੰ ਛੱਡ ਕੇ ਨਹੀਂ ਜਾਵਾਂਗੇ। ਉਹਨਾਂ ਨੇ ਦੱਸਿਆ ਕਿ ਰਾਤ ਵੇਲੇ ਬੜਾ ਡਰ ਲੱਗਦਾ ਹੈ, ਕਈ ਵਾਰ ਸੱਪ ਵੀ ਆ ਜਾਂਦੇ ਨੇ, ਲੇਕਿਨ ਉਹ ਕਹਿੰਦੇ ਆ ਕਿ ਅਸੀਂ ਹਰ ਚੀਜ਼ ਨਾਲ ਲੜਨ ਨੂੰ ਤਿਆਰ ਹਾਂ, ਲੇਕਿਨ ਅਸੀਂ ਆਪਣਾ ਇਹ ਘਰ ਛੱਡ ਕੇ ਨਹੀਂ ਜਾਵਾਂਗੇ। ਇਹਨੂੰ ਕਹਿ ਸਕਦੇ ਹਾਂ ਕਿ ਇਹ ਪਰਿਵਾਰ ਦਾ ਜਜ਼ਬਾ ਹੈ ਜਿਹੜੇ ਉਹ ਕਿ ਖੇਤੀ ਨਾਲ ਜੁੜੇ ਹੋਏ ਹੈ। ਉਹ ਕਹਿੰਦੇ ਆ ਕਿ ਸਾਡਾ ਪਸ਼ੂਆਂ ਨਾਲ ਲਗਾਵ ਹੈ, ਸਾਡਾ ਸਾਡੇ ਟਰੈਕਟਰ ਨਾਲ ਲਗਾਵ ਹੈ, ਸਾਡੇ ਸਾਡੇ ਘਰ ਨਾਲ ਲਗਾਵ ਹੈ। ਇਸੇ ਤਰ੍ਹਾਂ ਦੇਖਦੇ ਰਹੋ The Summer News.